ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਕਜ ਮਿੱਢਾ ਦੇ ਵੱਲੋਂ ਸਵਾਗਤ ਕਰਦਾ। ਲਾਈਵ ਤਸਵੀਰਾਂ ਬਾਰਡਰ ਰੋਡ ਤੋਂ ਦਿਖਾ ਰਿਹਾ, ਜਿੱਥੇ ਕਿ ਦੁੱਖ ਭੰਜਨ ਮੈਡੀਕੋਜ਼ ਦੇ ਉੱਪਰ ਪਹਿਲਾਂ ਮੈਡੀਕਲ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ, ਤਾਂ ਹੁਣ ਨਾਲ ਦੁੱਖ ਭੰਜਨ ਲੈਬੋਰਟਰੀ ਵੀ ਜਿਹੜੀ ਖੋਲ ਦਿੱਤੀ ਗਈ ਹੈ। ਤਾਂ ਇੱਥੇ ਜਿਹੜੇ ਸਾਰੇ ਟੈਸਟ ਕੀਤੇ ਜਾ ਰਹੇ ਆ, ਕੋਈ ਵੀ ਅਗਰ ਤੁਸੀਂ ਬਾਹਰ ਦਾ ਟੈਸਟ ਵੀ ਕਰਵਾਉਣਾ ਹੈ ਤਾਂ ਉਹ ਵੀ ਇੱਥੇ ਤੁਹਾਡੇ ਜਿਹੜੇ ਸੈਂਪਲ ਲੈ ਕੇ ਭੇਜੇ ਜਾਣਗੇ। ਜਿਹੜੀ ਲੈਬ ਤੋਂ ਕਹੋਗੇ, ਉੱਥੋਂ ਦੀ ਟੈਸਟ ਹੋ ਕੇ ਆਏਗਾ ਤੇ ਵਾਜਬ ਜਿਹੇ ਰੇਟ ਜਿਹੜੇ ਤੁਹਾਡੇ ਕੋਲੋਂ ਲਏ ਜਾਣਗੇ। ਤਾਂ ਦੀਵਾਲੀ ਦੇ ਉੱਪਰ ਜਿਹੜੇ ਸਪੈਸ਼ਲ ਡਿਸਕਾਊਂਟ ਵੀ ਇਹਨਾਂ ਦੇ ਵੱਲੋਂ ਦਿੱਤੇ ਜਾ ਰਹੇ ਆ। ਤਾਂ ਹਰ ਟੈਸਟ ਜਿਹੜੇ ਇੱਥੇ ਅਵੇਲੇਬਲ ਨੇ। ਪਹਿਲਾਂ ਇਹਨਾਂ ਦੇ ਵੱਲੋਂ ਮੈਡੀਕਲ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ, ਤਾਂ ਹੁਣ ਨਾਲ ਜਿਹੜੀਆਂ ਲੈਬੋਰਟਰੀ ਦੀਆਂ ਸੇਵਾਵਾਂ ਵੀ ਦਿੱਤੀਆਂ ਜਾ ਰਹੀਆਂ। ਤਾਂ ਸਾਡੇ ਨਾਲ ਮੌਜੂਦ ਹੈ ਦੁੱਖ ਭੰਜਨ ਮੈਡੀਕਲ ਦੇ ਓਨਰ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਸਰ, ਪਹਿਲਾਂ ਤਾਂ RB live ਦੇ ਵਿੱਚ ਤੁਹਾਡਾ ਸਵਾਗਤ ਹੈ। ਕੀ ਕਹੋਗੇ, ਪਹਿਲਾਂ ਮੈਡੀਕਲ ਦੇ ਵਿੱਚ ਸੇਵਾਵਾਂ ਦੇ ਰਹੇ ਸੀ, ਹੁਣ ਨਾਲ ਤੁਸੀਂ ਲੈਬੋਰਟਰੀ ਦਾ ਵੀ ਸ਼ੁਰੂ ਕਰ ਦਿੱਤਾ?
ਬਿਲਕੁਲ ਸਰ, ਲੈਬੋਰਟਰੀ ਵੀ ਨਵੀਂ ਸਟਾਰਟ ਕੀਤੀ ਹੈ ਇੱਕ ਆਪਾਂ, ਵਾਜਬ ਰੇਟਾਂ ਦੇ ਨਾਲ, ਸ਼ਹਿਰ ਦੇ ਵਿੱਚੋਂ ਸਭ ਤੋਂ ਘੱਟ ਰੇਟਾਂ ਦੇ ਨਾਲ ਕੀਤੀ ਹੈ। ਜਿੱਦਾਂ ਕਿ ਅੱਜ ਕੱਲ੍ਹ ਡੇਂਗੂ ਦਾ ਸੀਜ਼ਨ ਆ ਰਿਹਾ, CBC, ਵਿਡਾਲ, ਡੇਂਗੂ ਆਪਾਂ ਸਿਰਫ 200 ਰੁਪਏ ਦੇ ਵਿੱਚ ਟੈਸਟ ਕਰਕੇ ਦੇ ਰਹੇ ਹਾਂ, ਤਿੰਨੋਂ ਟੈਸਟ। ਇਸ ਚੀਜ਼ ਦੇ ਵਿੱਚ ਆਪਾਂ ਲੈਬੋਰਟਰੀ ਦੇ ਜਿਹੜੇ ਕਹੋਗੇ ਬਾਹਰ ਦਾ ਸੈਂਪਲ ਲਵਾ ਕੇ ਦੇਣਾ ਹੈ।
ਤਾਂ ਇੱਕ ਮਿੰਟ, ਮੈਂ ਕਹਾਂਗਾ ਅੰਦਰ ਜਿਹੜੀਆਂ ਸਪੈਸ਼ਲ ਜਿਹੜੀਆਂ ਨਵੀਂ ਤਕਨੀਕ, ਕਿਉਂਕਿ ਹਮੇਸ਼ਾ ਜਦੋਂ ਨਵੀਂ ਤਕਨੀਕ ਆ ਜਾਂਦੀ ਹੈ ਤਾਂ ਉਸ ਦੀ ਜਿਹੜੀ ਜ਼ਰੂਰਤ ਪੈਂਦੀ ਹੈ, ਤਾਂ ਨਵੀਂ ਤਕਨੀਕ ਦੀਆਂ ਜਿਹੜੀਆਂ ਮਸ਼ੀਨਾਂ ਵੀ ਇਹਨਾਂ ਦੇ ਵੱਲੋਂ ਲਿਆਂਦੀਆਂ ਗਈਆਂ। ਤਾਂ ਅੰਦਰ ਤੁਹਾਨੂੰ ਦਿਖਾ ਦਾਂ, ਇੱਥੇ ਜਿਹੜੀ ਹੈ ਲੈਬੋਰਟਰੀ ਬਣਾਈ ਗਈ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੱਲੋਂ ਜਿਹੜੀਆਂ ਇੱਥੇ ਸਾਰੀਆਂ ਲੈਬੋਰਟਰੀ ਦੀਆਂ ਮਸ਼ੀਨਾਂ ਵੀ ਇੱਥੇ ਲਾ ਦਿੱਤੀਆਂ ਗਈਆਂ। ਤਾਂ ਆਧੁਨਿਕ ਤਰੀਕੇ ਦੇ ਨਾਲ ਜਿਹੜੇ ਵਧੀਆ ਜਿਹੜੀਆਂ ਰਿਪੋਰਟਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਕਈ ਵਾਰ ਕੀ ਹੁੰਦਾ, ਬੰਦਾ ਟੈਸਟ ਕੀ ਕਰਵਾਉਂਦਾ ਹੈ, ਉਸ ਦੇ ਵਿੱਚ ਰਿਪੋਰਟ ਕੀ ਆ ਜਾਂਦੀ ਹੈ। ਅਗਰ ਤੁਸੀਂ ਲਾਲ ਪੱਥ ਲੈਬ ਤੋਂ ਕਰਵਾਉਣਾ ਹੈ ਤਾਂ ਉੱਥੋਂ ਵੀ ਤੁਹਾਡਾ ਜਿਹੜਾ ਟੈਸਟ ਹੋ ਕੇ ਆ ਜਾਏਗਾ।
ਜਲਦੀ ਹੀ ਆਪਾਂ ਇੱਕ ਐਕਸਰਾ ਵੀ ਸਟਾਰਟ ਕਰ ਰਹੇ ਹਾਂ, ਐਕਸਰੇ ਮਸ਼ੀਨਾਂ ਵੀ ਕਰ ਰਹੇ ਹਾਂ। ਐਕਸਰੇ ਮਸ਼ੀਨ ਆ ਗਈ ਹੈ, ਉਹਦਾ ਸੈਟਅਪ ਸਟਾਰਟ ਹੋਣ ਵਾਲਾ ਜੀ, 2-4 ਦਿਨਾਂ ਦੇ ਵਿੱਚ ਉਹ ਵੀ ਸਟਾਰਟ ਹੋ ਜਾਊਗਾ।
ਤਾਂ ਤੁਸੀਂ ਦੇਖ ਸਕਦੇ ਹੋ, ਮੈਡੀਕਲ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ, ਲੈਬੋਰਟਰੀ ਦੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ। ਤਾਂ ਜਲਦ ਹੀ ਜਿਹੜੀ ਇੱਥੇ ਐਕਸਰਾ ਮਸ਼ੀਨ ਵੀ ਲੱਗ ਜਾਏਗੀ, ਤਾਂ ਉਹ ਵੀ ਇਹਨਾਂ ਦੇ ਵੱਲੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ। ਤਾਂ ਹੋਰ ਵੀ ਪੁੱਛਦੇ ਆ, ਤਾਂ ਇੱਕ ਵਾਰੀ ਐਡਰੈਸ ਵੀ ਦੱਸ ਦਿਓ।
ਬਾਰਡਰ ਰੋਡ, ਸੈਨੀਆ ਚੌਂਕ, ਨੀਅਰ ਨਿਊ ਸਿਵਲ ਹਸਪੀਟਲ, ਫਾਜ਼ਿਲਕਾ ਜੀ।
ਤਾਂ ਬਿਲਕੁਲ ਸਿਵਲ ਹਸਪੀਟਲ ਦੇ ਨੇੜੇ ਇਹਨਾਂ ਦਾ ਜਿਹੜਾ ਮੈਡੀਕਲ ਹੈ, ਤਾਂ ਇਹਨਾਂ ਦੇ ਕੋਲ ਸਪੈਸ਼ਲ ਜਿਹੜੀਆਂ ਕੈਂਸਰ ਦੀਆਂ ਵੀ ਜਿਹੜੀਆਂ ਦਵਾਈਆਂ ਸਾਰੀਆਂ ਉਹਨਾਂ ਦੇ ਉੱਪਰ ਜਿਹੜੇ ਲੈਸ ਦੇ ਉੱਪਰ ਜਿਹੜੀਆਂ ਇੱਥੇ ਦਵਾਈਆਂ ਤੁਹਾਨੂੰ ਮਿਲਣਗੀਆਂ।
ਫੁੱਲ ਡਿਸਕਾਊਂਟ ਦੇ ਨਾਲ ਦਿੱਤੀਆਂ ਜਾਂਦੀਆਂ ਕੈਂਸਰ ਦੀਆਂ ਦਵਾਈਆਂ ਹਮੇਸ਼ਾ। ਬਈ ਵੀ ਕੋਈ ਵੀ ਪੇਸ਼ੈਂਟ ਆ ਜਾਏ, ਚਲੋ ਆਪਾਂ ਇਹ ਨਹੀਂ ਕਹਿ ਰਹੇ ਕਿ ਐਡ ਦੇ ਵਿੱਚ ਬੋਲ ਰਹੇ ਹਾਂ, ਕੋਈ ਵੀ ਪੇਸ਼ੈਂਟ ਆਉਂਦਾ ਸਾਡੇ ਕੋਲ ਕੈਂਸਰ ਵਾਲਾ, ਉਹਨੂੰ ਅਸੀਂ ਵੱਧ ਤੋਂ ਵੱਧ ਲੈਸ ਕਰ ਸਕਦੇ ਕੇ ਦਿੰਦੇ ਹਾਂ ਜੀ। ਜਿੰਨੀ ਵੀ ਸਾਡੇ ਵੱਲੋਂ ਹੁੰਦੀ ਹੈ, ਅਸੀਂ ਵੱਧ ਤੋਂ ਵੱਧ ਲੈਸ ਕਰਕੇ ਦਿੰਦੇ ਹਾਂ, ਕਿਉਂਕਿ ਕੈਂਸਰ ਵਾਲੇ ਪੇਸ਼ੈਂਟ ਪਹਿਲਾਂ ਹੀ ਇਹੋ ਜਿਹਾ ਹੁੰਦਾ ਵਾ ਜੀ। ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੱਲੋਂ ਜਿਹੜਾ ਇੱਕ ਨਹੀਂ ਤਾਂ ਮੈਡੀਕਲ ਵਾਲਿਆਂ ਨੂੰ ਜ਼ਿਆਦਾ ਤੌਰ ਤੇ ਇਹੀ ਸਮਝਿਆ ਜਾਂਦਾ ਵੀ ਇਹ ਜਿਹੜੇ MRP ਤੇ ਦਿੱਤੇ ਜਾਂਦੇ ਆ, ਤਾਂ ਕਿਉਂਕਿ ਕੈਂਸਰ ਦਾ ਜੋ ਪੇਸ਼ੈਂਟ ਹੁੰਦਾ ਉਹ ਅੱਗੇ ਹੀ ਵਿਚਾਰਾ ਜਿਹੜਾ ਬੜਾ ਪਰੇਸ਼ਾਨ ਹੁੰਦਾ ਹੈ, ਤਾਂ ਇਹਨਾਂ ਦੇ ਵੱਲੋਂ ਜਿਹੜੀਆਂ ਬਹੁਤ ਜ਼ਿਆਦਾ ਛੂਟ ਦੇ ਉੱਪਰ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ। ਇਹ ਕਹਿ ਰਹੇ ਨੇ ਵੀ ਕੋਈ ਐਡ ਦੇ ਵਿੱਚ ਨਹੀਂ ਅਸੀਂ ਕਹਿ ਰਹੇ, ਪਹਿਲਾਂ ਵੀ ਅਗਰ ਕੋਈ ਆਇਆ ਹੈ ਤਾਂ ਅਗਰ ਕੋਈ ਦਵਾਈਆਂ ਲੈ ਕੇ ਗਿਆ, ਉਹ ਵੀ ਕਮੈਂਟ ਕਰਕੇ ਦੱਸ ਸਕਦਾ ਹੈ ਵੀ ਉਹਨਾਂ ਨੂੰ ਕਿੰਨੀ ਜਿਹੜੀ ਛੂਟ ਦਿੱਤੀ ਗਈ ਸੀ। ਤਾਂ ਕੈਂਸਰ ਦੀ ਦਵਾਈਆਂ ਦੇ ਉੱਪਰ ਜਿਹੜੀ ਖਾਸ ਇਹਨਾਂ ਦੇ ਵੱਲੋਂ ਜਿਹੜੀ ਛੂਟ ਵੀ ਦਿੱਤੀ ਜਾ ਰਹੀ ਹੈ। ਤਾਂ ਹੁਣ ਜਿਹੜੀ ਲੈਬੋਰਟਰੀ, ਮੈਂ ਕਹਾਂਗਾ ਇੱਕ ਵਾਰੀ ਕੈਮਰਾਮੈਨ ਨੂੰ ਦੁਬਾਰਾ ਦਿਖਾ ਦੇਵੇ, ਤਾਂ ਇੱਥੇ ਸਾਰੀਆਂ ਜਿਹੜੀਆਂ ਮਸ਼ੀਨਾਂ ਵੀ ਲੱਗ ਚੁੱਕੀਆਂ। ਅਗਰ ਤੁਸੀਂ ਸਿਵਲ ਹਸਪੀਟਲ ਆਏ ਹੋਏ ਹੋ, ਅਗਰ ਤੁਸੀਂ ਕੋਈ ਟੈਸਟ ਕਰਵਾਉਣਾ ਹੈ ਤਾਂ ਬਿਲਕੁਲ ਸਿਵਲ ਹਸਪੀਟਲ ਤੋਂ ਪੈਦਲ ਦਾ ਡਿਸਟੈਂਸ ਹੈ ਦੁੱਖ ਭੰਜਨ ਮੈਡੀਕਲ, ਦੁੱਖ ਭੰਜਨ ਲੈਬੋਰਟਰੀ। ਤਾਂ ਜਲਦ ਹੀ ਇੱਥੇ ਜਿਹੜੀ ਐਕਸਰਿਆਂ ਦੀਆਂ ਸੇਵਾਵਾਂ ਵੀ ਜਿਹੜੀਆਂ ਸ਼ੁਰੂ ਹੋ ਜਾਣਗੀਆਂ, ਦੁੱਖ ਭੰਜਨ ਐਕਸਰਾ।
ਮਸ਼ੀਨਾਂ ਜਿਹੜੀਆਂ ਆ ਚੁੱਕੀਆਂ, ਤਾਂ ਸੈਟਅਪ ਸਿਰਫ ਲੱਗਣਾ ਰਹਿ ਗਿਆ ਹੈ, ਤਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਉਹ ਵੀ ਸਰਵਿਸ ਜਿਹੜੀ ਸ਼ੁਰੂ ਹੋ ਜਾਏਗੀ। ਤਾਂ ਇਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ।